ਸੋ ਇੱਕ ਵਾਰ ਫਿਰ ਅਸੀਂ ਪ੍ਰੋਗਰਾਮ ਲੈ ਕੇ ਆ ਗਏ ਹਾਂ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੁਸੀਂ ਬਹੁਤ ਪਿਆਰ ਦਿੰਦੇ ਆ, ਸਾਨੂੰ ਬਹੁਤ ਚੰਗਾ ਲੱਗਦਾ। ਇੱਦਾਂ ਹੀ ਆਉਂਦੇ ਰਹੋ, ਇੱਦਾਂ ਹੀ ਆਪਾਂ ਮਿਲਦੇ ਰਹੀਏ, ਗੱਲਾਂ ਬਾਤਾਂ ਕਰਦੇ ਰਹੀਏ।
ਹਾਂਜੀ, ਬਹੁਤ ਬਹੁਤ thank you ਜੀ।
ਸੋ
ਸਾਰੇ ਜਿਹੜੇ ਬੰਦੇ ਨਵੇਂ ਆਏ ਆ, ਉਹਨਾਂ ਦਾ welcome ਆ ਜੀ ਸਾਡੇ ਚੈਨਲ ਤੇ।
ਸੋ ਹੁਣ ਅਸੀਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ ਜੀ, ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲਮ ਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ। ਇਹਦਾ ਜਵਾਬ ਹੈਗਾ ਜੀ ਟਿੰਡਾਂ, ਖੂਹ ਦੀਆਂ ਟਿੰਡਾਂ।
ਹੁਣ ਅਸੀਂ ਦੱਸਦੇ ਹਾਂ ਉਹਨਾਂ ਦਾ ਨਾਂ ਜਿਨ੍ਹਾਂ ਨੇ ਪਿਛਲੀ ਬਾਤ ਦਾ ਜਵਾਬ ਸਹੀ ਦਿੱਤਾ।
ਸਹੀ ਦਿੱਤਾ। ਹਾਂਜੀ
ਇੱਥੇ ਹੈ ਜੀ, ਐਤਕੀ ਇੱਕੋ ਜਵਾਬ ਆਇਆ YouTube ਤੋਂ ਸਾਨੂੰ, ਪ੍ਰਭਜੋਤ ਛੱਬੀ ਮਹਿਰਾ ਵਲੌਗ।
ਹਾਂਜੀ,
ਬਹੁਤ ਬਹੁਤ ਤੁਹਾਡਾ ਸਵਾਗਤ ਹੈ, ਬਹੁਤ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਹੈ ਜੀ। ਇੱਕੋ ਹੀ ਜਵਾਬ ਆਇਆ, ਬਾਕੀਆਂ ਨੇ ਲੱਗਦਾ ਪੂਰੀ ਤਰ੍ਹਾਂ ਕੋਸ਼ਿਸ਼ ਨਹੀਂ ਕੀਤੀ। ਅੱਗੇ ਤਾਂ ਤਾਰਿਆਂ ਦੀ ਛਾਵੇਂ ਕੋਠੇ ਤੇ ਬਹਿ ਕੇ ਬਾਤਾਂ ਪਾਉਂਦੇ ਹੁੰਦੇ ਸੀ, ਹੁਣ ਏਸੀ ਵਾਲੇ ਕਮਰੇ 'ਚ ਬਹਿ ਕੇ ਪਾ ਲਾਂਗੇ।
ਸਹੀ ਗੱਲ, ਬਿਲਕੁਲ ਸਹੀ ਗੱਲ ਆ। ਅੱਗੇ ਤਾਂ ਕੋਠਿਆਂ ਤੇ ਪਾਉਂਦੇ ਹੁੰਦੇ ਨਾ, ਮੰਜੇ ਵਿਛਾ ਕੇ ਬਿਸਤਰੇ ਤੇ ਫਿਰ ਬਾਤਾਂ ਪਾਉਂਦੇ ਹੁੰਦੇ।
ਹਾਂਜੀ, ਹਾਂ, ਦਰੀਆਂ ਵਿਛਾਈਆਂ ਹੋਣੀਆਂ ਮੰਜਿਆਂ ਤੇ ਹਨਾ, ਤਾਂ ਉੱਥੇ ਬਹਿ ਕੇ ਬਾਤਾਂ ਪਾਉਣੀਆਂ ਤੇ ਨਿਆਣਿਆਂ ਨੇ ਬੁੱਝਣੀਆਂ, ਤਾਂ ਬੜਾ ਵਧੀਆ ਲੱਗਦਾ ਸੀ ਉਹ ਵੀ ਟਾਈਮ।
ਹੂੰ
ਤਾਂ ਇੱਕ ਹਨਾ ਕਹਿੰਦੇ ਹੁੰਦੇ ਸੀ ਨਾ, ਆਪਣੇ ਮੂੰਹ ਮੀਆਂ ਮਿੱਠੂ, ਇਹਦਾ ਕੋਈ ਮਤਲਬ ਹੁੰਦਾ ਸੀ ਨਾ।
ਇਹਦਾ ਮਤਲਬ ਹੁੰਦਾ ਸੀ ਆਪਣੀ ਵਡਿਆਈ ਆਪ ਕਰਨੀ, ਉਹਨੂੰ ਕਹਿੰਦੇ ਮੂੰਹ ਮੀਆਂ ਮਿੱਠੂ ਬਣਨਾ।
ਹਾਂਜੀ, ਸਹੀ ਗੱਲ ਆ। ਆਪਣੇ ਮੂੰਹ ਮੀਆਂ ਮਿੱਠੂ। ਹਾਂ, ਅੱਜ ਕੱਲ੍ਹ ਦੇ ਟਾਈਮ 'ਚ ਵੀ ਹੈਗੇ ਆ।
ਤੇ ਹੈਗੇ ਆ ਇੱਦਾਂ ਦੇ ਲੋਕ, ਹੈਗੇ ਆ ਬਹੁਤ ਆ।
ਹਾਂਜੀ, ਹਾਂ,
ਅਸੀਂ ਕਈ ਵਾਰੀ ਦੇਖੀਦਾ, ਕਈ ਵਾਰੀ ਸਾਨੂੰ ਮਿਲਦੇ ਆ ਜਿਹੜੇ ਕਿ ਆਪਦੀ ਵਡਿਆਈ ਆਪੇ ਹੀ ਕਰੀ ਜਾਣਗੇ, ਆਪਣੇ ਪਰਿਵਾਰ ਦੀ ਵਡਿਆਈ ਕਰੀ ਜਾਣਗੇ, ਆਪਣੇ ਬੱਚਿਆਂ ਦੀ ਵਡਿਆਈ ਕਰੀ ਜਾਣਗੇ।
ਹਾਂਜੀ ਹਾਂਜੀ ਹਾਂਜੀ, ਹਾਂ
ਸਾਡੇ ਬੱਚੇ ਇੱਦਾਂ, ਸਾਡਾ ਸਾਡਾ ਪਰਿਵਾਰ ਇੱਦਾਂ, ਅਸੀਂ ਇੱਦਾਂ ਕਰਦੇ ਹਾਂ, ਅਸੀਂ ਇੱਦਾਂ ਕਰਦੇ ਹਾਂ।
ਹਾਂ, ਹਾਂਜੀ ਹਾਂਜੀ, ਹਾਂ, ਨਹੀਂ ਸੁਣਦੇ।
ਉਹ ਦੂਸਰੇ ਦੀ ਗੱਲ ਸੁਣਦੇ ਹੀ ਨਹੀਂ ਗੇ।
ਹਾਂ, ਸਹੀ ਗੱਲ ਆ।
ਹੂੰ
ਉਹ ਜਦੋਂ ਵੀ ਕਿਤੇ ਕੋਈ ਟੱਕਰ ਪੈਂਦਾ ਕੋਈ ਇੱਦਾਂ ਦਾ ਬੰਦਾ, ਉਹ ਆਪਣੇ ਤਾਂ ਹਨਾ ਲੜੀ ਲਾ ਦਿੰਦਾ ਪੂਰੀ ਤਾਰੀਫਾਂ ਦੀ।
ਹੂੰ
ਮੈਂ ਆਹ ਕੀਤਾ, ਮੈਂ ਆਹ ਕੀਤਾ, ਮੈਂ ਆਹ ਕੀਤਾ, ਮੇਰੇ ਘਰਦਿਆਂ ਨੇ ਆਹ ਕੀਤਾ, ਮੇਰੇ ਬੱਚੇ ਬਹੁਤ ਕਾਮਯਾਬ ਆ ਜੀ, ਹੈ ਨਾ। ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਜਿਹਦੇ ਵਿੱਚ ਬੰਦਾ ਆਪਣੀ ਤਾਰੀਫ ਕਰਦਾ। ਕੋਈ ਕਹਿੰਦਾ ਮੈਂ ਕੁਕਿੰਗ ਬਹੁਤ ਵਧੀਆ ਕਰਦਾ, ਕੋਈ ਕਹਿੰਦਾ ਮੈਂ ਹੋਰ ਕੰਮ ਜਿਹੜੇ ਆ ਮੇਰੇ ਆਸੇ ਪਾਸੇ ਬੜੇ ਵਧੀਆ ਮੈਂ ਕਰਦਾ, ਤੁਸੀਂ ਆ ਕੇ ਦੇਖਿਓ ਇੱਕ ਵਾਰੀ, ਹੈ ਨਾ। ਤਾਂ ਜਦੋਂ ਅਸੀਂ ਬੋਲਣ ਲੱਗਦੇ ਹਾਂ ਕੁਛ ਆਪਣੀ ਗੱਲ, ਤਾਂ ਉਦੋਂ ਅੱਛਾ ਚਲੋ ਠੀਕ ਆ, ਕੋਈ ਨਹੀਂ, ਮਿਲਾਂਗੇ ਆਪਾਂ ਫਿਰ ਕੱਲ੍ਹ ਨੂੰ।
ਇਹ ਤਾਂ ਮਤਲਬ ਸਟਾਪ ਕਰਾ ਦਿੰਦੇ ਕੰਮ, ਬੰਦ ਕਰਾ ਦਿੰਦੇ ਆ।
ਉਸ ਟਾਈਮ ਮੂੰਹ ਬੰਦ, ਅਗਲੇ ਦਾ ਮੂੰਹ ਬੰਦ ਕਰਾ ਕੇ ਚਲੋ ਠੀਕ ਹੈ, ਚਲੋ ਜੀ ਮੁੜ ਕੇ ਫੇਰ ਮਿਲਾਂਗੇ, ਹੈ ਨਾ।
ਹੂੰ ਇੱਦਾਂ ਹੀ ਆ।
ਇੱਦਾਂ ਦੇ ਵੀ ਕਈ ਬੰਦੇ ਆਉਂਦੇ ਆ ਆਪਣੀ ਜ਼ਿੰਦਗੀ 'ਚ।
ਆਉਂਦੇ ਆ ਬਹੁਤ, ਹਰ ਇੱਕ ਦੀ ਜ਼ਿੰਦਗੀ 'ਚ ਆਉਂਦੇ ਆ ਦੋਸਤੋ, ਤੁਹਾਡੀ ਜ਼ਿੰਦਗੀ ਵਿੱਚ ਵੀ ਆਉਂਦੇ ਹੋਣਗੇ ਜਿਹੜੇ ਆਪਣੀ ਵਡਿਆਈ ਆਪ ਹੀ ਕਰੀ ਜਾਂਦੇ ਆ, ਦੂਜੇ ਨੂੰ ਗੱਲ ਹੀ ਨਹੀਂ ਕਰਨ ਦਿੰਦੇ।
ਹਾਂ, ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਵੈਸੇ ਤਾਂ ਜਿਹੜੀ ਵਡਿਆਈ ਹੈ, ਜਿਹੜੀ ਤੁਹਾਡੀ ਤਾਰੀਫ ਆ, ਇਹ ਤਾਂ ਜੇ ਤੁਸੀਂ ਕੁਛ ਚੰਗਾ ਕਰ ਰਹੇ ਆ ਤੇ ਲੋਕ ਆਪੇ ਹੀ ਕਰਨਗੇ, ਤੇ ਉਹ ਮਜ਼ਾ ਵੀ ਉਸ ਤਾਰੀਫ ਦਾ ਆਉਂਦਾ।
ਹਾਂ, ਹਾਂਜੀ, ਬਿਲਕੁਲ ਸਹੀ ਗੱਲ ਆ।
ਹੁਣ ਤੁਸੀਂ ਆਪ ਹੀ ਦੱਸੀ ਜਾਂਦੇ ਆ, ਮੈਂ ਉੱਥੇ ਆਹ ਕਰਾਇਆ, ਮੈਂ ਜੀ ਗੁਰਦੁਆਰੇ ਪੱਖਾ ਲਵਾ ਕੇ ਆਇਆ, ਮੈਂ ਗੁਰਦੁਆਰੇ ਆਹ ਕੰਮ ਕਰਾ ਕੇ ਆਇਆ, ਆਪ ਹੀ ਤੁਸੀਂ ਦੱਸੀ ਜਾਂਦੇ ਆ, ਤੇ ਉਹਦਾ ਕੋਈ ਫਾਇਦਾ ਨਹੀਂ ਗਾ।
ਹਾਂਜੀ, ਉਹੀ ਨਾ, ਜਿੱਦਾਂ ਵੀ ਕਹਿੰਦੇ ਆ ਵੀ ਆਪਣੀ ਵਡਿਆਈ ਆਪ ਕਰਨੀ ਹੈ ਨਾ, ਤਾਂ ਤੁਹਾਡਾ ਕੰਮ ਬੋਲਦਾ ਆ। ਦੇਖੋ, ਜੇ ਤੁਸੀਂ ਵਧੀਆ ਕੰਮ ਕਰਦੇ ਆ ਜਾਂ ਤੁਸੀਂ ਵਧੀਆ ਬੋਲਦੇ ਆ, ਕਿਤੇ ਆਪਾਂ ਸਪੀਚ ਸੁਣਦੇ ਹਾਂ ਜਾਂ ਕਦੇ ਕੋਈ ਗਾਣਾ ਸੁਣਦੇ ਜਾਂ ਕਿਤੇ ਕਿਸੇ ਦੀ ਕੋਈ ਗੱਲ ਸੁਣਦੇ, ਆਪਾਂ ਆਪਣੇ ਮੂੰਹ ਆਪੇ ਹੀ ਬੋਲਦੇ ਹਾਂ ਵੀ ਕਿੰਨੀ ਸੋਹਣੀ ਆਵਾਜ਼ ਆ, ਕਿੰਨਾ ਸੋਹਣਾ ਗਾਣਾ ਆ, ਕਿੰਨੇ ਸੋਹਣੇ ਇਹਦੇ ਬੋਲ ਆ, ਮਤਲਬ ਕਿੰਨਾ ਸੋਹਣਾ ਇਹ ਬੋਲਦਾ ਆ, ਇਹ ਕਿੰਨਾ ਸੋਹਣਾ ਇਹਨੇ ਕੰਮ ਕੀਤਾ, ਦੇਖੋ ਕਿੰਨੀ ਸਜਾਵਟ ਸੋਹਣੀ ਕੀਤੀ ਆ ਉਸ ਬੰਦੇ ਨੇ, ਵੀ ਉਹ ਕਾਰੀਗਰ ਲਿਆਓ ਫੜ ਕੇ ਜਿਹਨੇ ਇਹ ਸਜਾਵਟ ਕੀਤੀ ਆ।
ਬਿਲਕੁਲ। ਹੂੰ
ਕਈ ਚੀਜ਼ਾਂ ਆਪਾਂ ਰਸਤੇ ਵਿੱਚ ਜਾਂਦੇ ਇੱਧਰ ਉੱਧਰ ਆਪਾਂ ਨੋਟ ਕਰਦੇ ਹਾਂ, ਹੈ ਨਾ। ਤਾਂ ਇਹ ਇਹ ਚੀਜ਼ਾਂ ਜਿਹੜੀਆਂ ਤਾਰੀਫ ਵਾਲੀਆਂ ਹੁੰਦੀਆਂ, ਇਹ ਤਾਂ ਕੁਦਰਤੀ ਆਪਣੇ ਮੂੰਹੋਂ ਆਪੇ ਹੀ ਨਿਕਲ ਆਉਂਦੀਆਂ।
ਕਈ ਇੱਦਾਂ ਦੇ ਵੀ ਮਿਲਦੇ ਆ ਲੋਕ ਜਿਹੜੇ ਤੁਹਾਨੂੰ ਦੱਸਣਗੇ ਮੈਂ ਸਵੇਰ ਨੂੰ ਉੱਠ ਕੇ ਇੰਨੇ ਵਜੇ ਪਾਠ ਕਰਦਾ, ਮੈਂ ਪਾਠ ਕਰਦਾ, ਮੈਂ ਦੋ ਪਾਠ ਕੀਤੇ ਅੱਜ, ਮੈਂ ਅੱਜ ਪੰਜ ਕੀਤੇ, ਮੈਂ ਤੜਕੇ ਤਿੰਨ ਵਜੇ ਉੱਠ ਪੈਂਦਾ।
ਹਾਂਜੀ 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 ਹਾਂ। ਹਾਂ, ਸਹੀ ਗੱਲ। ਹਾਂਜੀ।
ਉਹ ਦੇਖੋ, ਉਹ ਜੋ ਪਾਠ ਹੈ ਉਹ ਤਾਂ ਤੁਸੀਂ ਆਪਦੇ ਲਈ ਕਰਦੇ ਆ, ਕਿਸੇ ਲਈ ਤਾਂ ਕੋਈ ਫਾਇਦਾ ਨਹੀਂ।
ਆਪਦੇ ਤਾਂ ਇਸ ਲਈ ਆਪਾਂ ਨੂੰ ਰੌਲਾ ਪਾਉਣ ਦੀ ਤਾਂ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ। ਵੈਸੇ ਪਤਾ ਨਹੀਂ ਕਿਉਂ ਇੱਦਾਂ।
ਵੈਸੇ ਅਸੀਂ ਦੇਖਿਆ, ਬਹੁਤ ਗੱਲਾਂ ਵੀ ਸੁਣੀਆਂ ਇੱਦਾਂ ਦੀਆਂ, ਜਿਹੜੇ ਚੰਗੇ ਆ ਸਾਡੇ ਤੋਂ ਵੀ ਬਹੁਤ ਬੈਠੇ ਉੱਪਰ ਬੰਦੇ ਆ ਨਾ, ਉਹ ਦੱਸਦੇ ਆ ਕਿ ਇਹ ਜਿਹੜਾ ਬੰਦਾ ਆਪਣੀ ਆਪ ਆਪ ਵਡਿਆਈ ਕਰ ਰਿਹਾ ਹੁੰਦਾ ਨਾ, ਉਹ ਅੰਦਰੋਂ ਤਕਰੀਬਨ ਖਾਲੀ ਹੁੰਦਾ।
ਹਾਂ।
ਉਹਨੂੰ ਕੋਈ ਅੰਦਰ ਆਪਣੀ ਡਰ ਹੁੰਦਾ, ਫਿਰ ਉਹ ਆਪਣਾ ਆਪ ਦੱਸਦਾ, ਦਵਾ ਦਵ ਦੱਸਦਾ, ਉਹਦੇ ਅੰਦਰ ਕਹਿੰਦੇ ਬਹੁਤ ਖਾਲੀਪਨ ਹੁੰਦਾ, ਅਤੇ ਫਿਰ ਉਹਨੂੰ ਇਹ ਦੱਸਣਾ ਪੈਂਦਾ ਰੌਲਾ ਪਾ ਪਾ, ਮੈਂ ਇੱਦਾਂ, ਮੈਂ ਆਹ ਕੀਤਾ, ਮੇਰੇ ਬੱਚੇ ਇੰਨੇ ਆਹ ਕਰਦੇ ਆ, ਅਸੀਂ ਇੱਦਾਂ ਕਰਦੇ ਆ, ਫਿਰ ਉਹਨੂੰ ਦੱਸਣਾ ਪੈਂਦਾ ਹੈ ਨਾ।
ਸਹੀ ਗੱਲ ਹੈ। ਦੱਸਣਾ ਪੈਂਦਾ। ਮੈਂ ਆਹ ਕੀਤਾ। ਹਾਂਜੀ ਹਾਂ, ਇਹ ਤਾਂ ਹੈ।
ਉਹ ਲੋਕ ਦੱਸਣਗੇ, ਤੁਸੀਂ ਜੇ ਚੰਗਾ ਕਰ ਰਹੇ ਹੋ ਤੁਹਾਨੂੰ ਲੋਕਾਂ ਨੇ ਆਪੇ ਹੀ ਕਹਿਣਾ ਵੀ ਤੁਸੀਂ ਵਧੀਆ ਕਰ ਰਹੇ ਹੋ।
ਬਿਲਕੁਲ। ਸਹੀ ਗੱਲ ਹੈ।
ਸੋ ਇਸ ਲਈ ਜਿਹੜੀ ਆਪਦੀ ਵਡਿਆਈ ਕਰਨੀ ਕੋਈ ਬਾਹਲੀ ਚੰਗੀ ਗੱਲ ਨਹੀਂ। ਮੈਂ ਇੰਨੇ ਪੈਸੇ ਕਮਾ ਲਏ ਆ, ਮੇਰੇ ਕੋਲ ਆਹ ਗੱਡੀ ਆ, ਮੈਂ ਇੱਦਾਂ ਕਰਦਾ, ਇੱਦਾਂ ਦੇ ਵੀ ਲੋਕ ਹੈਗੇ ਆ ਜਿਹੜੇ ਦੱਸਦੇ ਆ ਵੀ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਹਾਂਜੀ ਦੇਖੋ।
ਉਹ ਤਕਰੀਬਨ ਅੰਦਰੋਂ ਖਾਲੀ ਹੁੰਦੇ ਆ ਬੰਦੇ,
ਹਾਂਜੀ, ਦੇਖੋ ਜੋ ਵੀ ਆਪਾਂ ਕੰਮ ਕਰਨਾ ਆਪਣੇ ਲਈ ਕਰਨਾ, ਕਿਸੇ ਨੂੰ ਤਾਂ ਕੋਈ ਮਤਲਬ ਨਹੀਂ ਇਹਦੇ ਵਿੱਚ, ਹੈ ਨਾ।
ਆਪਣੇ ਲਈ ਕਰਨਾ।
ਤੁਸੀਂ ਕੀ ਕੀਤਾ, ਕੀ ਵਧੀਆ ਕੀਤਾ, ਕੀ ਨਹੀਂ ਕੀਤਾ, ਆਪਣੀ ਵਡਿਆਈ ਆਪ ਕਰਨ ਦੀ ਲੋੜ ਨਹੀਂ। ਇਹ ਲੋਕ ਦੇਖ ਰਹੇ ਹੁੰਦੇ ਤੁਹਾਨੂੰ ਸਾਰੇ ਲਾਗੇ ਛਾਗੇ।
ਬਿਲਕੁਲ। ਸੋ ਹੀ ਪੁਰਾਣੀ ਕਹਾਵਤ, ਆਪਣੇ ਮੂੰਹ ਮੀਆਂ ਮਿੱਠੂ ਨਾ ਬਣੋ, ਨਹੀਂ ਬਣਨਾ ਨੇ, ਪੁਰਾਣੀ ਕਹਾਵਤ ਆ ਹੈ ਨਾ।
ਮੀਆਂ ਮਿੱਠੂ ਬਣਨਾ। ਹਾਂਜੀ ਹਾਂਜੀ ਹਾਂ।
ਇਹ ਦੇਖੋ ਕਹਾਵਤਾਂ ਵੀ ਸੋਚ ਕੇ ਕਿਸੇ ਨੇ ਬਣਾਈਆਂ ਤਾਂ ਹੀ ਬਣੀਆਂ।
ਇਹ ਤਾਂ ਹੀ ਬਣੀਆਂ ਆ ਨਾ, ਕਿਉਂਕਿ ਇਹ ਚੀਜ਼ਾਂ ਹੈਗੀਆਂ ਸੀ, ਪਹਿਲਾਂ ਵੀ ਹੈਗੀਆਂ ਸੀ।
ਹੂੰ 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 ਠੀਕ ਹੈ ਜੀ, ਅੱਜ ਸਾਡੀਆਂ ਇਹੀ ਗੱਲਾਂ ਬਾਤਾਂ ਸੀਗੀਆਂ, ਤੁਹਾਡੇ ਨਾਲ ਸਾਂਝੀਆਂ ਕਰ ਲਈਆਂ, ਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੇ ਆ ਜੀ, ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲਏ।
ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲਏ।
ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲਏ।
ਸੋ ਇਸ ਬਾਤ ਦਾ ਹੁਣ ਤੁਸੀਂ ਜਵਾਬ ਦੇਣਾ ਆ। ਜੇ ਬਾਤ ਦਾ ਜਵਾਬ ਨਾ ਆਵੇ ਤਾਂ ਫਿਰ ਮੰਜਾ ਲੈ ਕੇ ਕੋਠੇ ਤੇ ਚੜ੍ਹ ਜਾਓ, ਤਾਰੇ ਦੇਖ ਕੇ, ਤੇ ਫਿਰ ਬਾਤ ਫਿਰ ਬਾਤ ਆ ਜਾਣੀ।
ਹਾਂਜੀ। ਫੇਰ ਆ ਜਾਣੀ ਬਾਤ।
ਹੂੰ, ਸਹੀ ਗੱਲ ਆ, ਸਹੀ ਗੱਲ।
ਹਾਂਜੀ ਹਾਂਜੀ, ਇੱਦਾਂ ਹੀ ਆ।
ਸੋ ਇੱਦਾਂ ਹੀ ਦੋਸਤੋ ਆਪਾਂ ਮਿਲਦੇ ਰਹੀਏ, ਇੱਦਾਂ ਹੀ ਗੱਲਾਂ ਬਾਤਾਂ ਕਰਦੇ ਰਹੀਏ, ਤੇ ਆਪਾਂ ਫਿਰ ਮਿਲਦੇ ਹਾਂ ਹੁਣ ਅਗਲੇ ਸੰਡੇ ਨੂੰ, ਤੇ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ।
ਹਾਂਜੀ। ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।